ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਨੂੰ akali dal ਦਾ ਕੋਈ ਭਰਵਾਂ ਹੁੰਗਾਰਾ ਜਿਹਾ ਮਿਲ ਨਹੀਂ ਰਿਹਾ। ਬਹੁਤੇ ਵਰਕਰ ਜਿਹੜੇ ਆ ਇਹਨਾਂ ਦੇ ਪਿੱਛੇ ਆ ਨਹੀਂ ਰਹੇ। ਆਪਾਂ ਉਹ ਵੀ ਦਿਨ ਦੇਖੇ ਸੀਗੇ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਪਰਚਾ ਹੋਇਆ ਸੀਗਾ ਤਾਂ ਧਰਨੇ ਲੱਗੇ ਸੀ, ਪਰ ਇਦਾਂ ਦਾ ਦ੍ਰਿਸ਼, ਇਦਾਂ ਦੀ ਸਿਆਸਤ ਬਿਕਰਮ ਮਜੀਠੀਆ ਮਾਮਲੇ 'ਚ ਗੈਰ ਹਾਜ਼ਰੀ ਜਿਹੜੀ ਹੈ ਇਹ ਰੜਕਦੀ ਪਈ ਹੈ। ਇਹਦੇ ਪਿੱਛੇ ਕੀ ਕਾਰਨ ਹੋ ਸਕਦਾ? ਇਸੇ ਸਵਾਲ ਤੋਂ ਆਪਾਂ ਇਹ ਜਿਹੜਾ ਸਿਲਸਿਲਾ ਸ਼ੁਰੂ ਕਰਦੇ ਹਾਂ, ਫਿਰ ਇਹਦੇ ਨਾਲ ਹੀ ਤੁਹਾਡੇ ਤੋਂ ਟਿੱਪਣੀ ਲਵਾਂਗੇ ਵੀ punjab ਮੰਤਰੀ ਮੰਡਲ ਦੇ ਅੰਦਰ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਬਦਲ ਹੋ ਸਕਦਾ, ਕਿਉਂਕਿ punjab ਦੇ ਜਿਹੜੇ ਗਵਰਨਰ ਆ ਉਹ ਛੁੱਟੀ ਤੇ ਗਏ ਹੋਏ ਸੀ, ਉਹਨਾਂ ਨੇ ਹੁਣ ਕੱਲ ਭਲਕੇ ਜਿਹੜਾ ਵਾ ਉਹ ਛੁੱਟੀ ਤੋਂ ਵਾਪਸ ਆ ਜਾਣਾ। ਤੇ ਤੀਜਾ ਬੜਾ ਅਹਿਮ ਮਾਮਲਾ ਡੱਲਾ ਸਾਹਿਬ, ਜਦੋਂ ਆਪਰੇਸ਼ਨ ਸਿੰਦੂਰ ਚੱਲਿਆ, ਫਿਰ ਖਤਮ ਹੋਇਆ, ਸੀਜ਼ ਫਾਇਰ ਹੋਇਆ, ਤਾਂ ਉਸ ਤੋਂ ਬਾਅਦ ਬਹੁਤ ਸਾਨੂੰ ਇਹ ਖਬਰਾਂ ਸੁਣਨ ਨੂੰ ਮਿਲੀਆਂ ਵੀ punjab ਦੇ ਕੁਝ ਜਿਹੜੇ ਯੂਟਿਊਬਰਸ ਆ ਉਹ ਪਾਕਿਸਤਾਨ ਦੇ ਕੁਝ ਯੂਟਿਊਬਰਸ ਦੇ ਨਾਲ ਸੰਪਰਕ 'ਚ ਆ, ਜਸੂਸੀ ਕਰਦੇ ਆ। ਹੁਣ ਇਦਾਂ ਦਾ ਇੱਕ ਹੋਰ ਮਾਮਲਾ ਲੁਧਿਆਣੇ ਤੇ ਮਾਨਸਾ ਤੋਂ ਸਾਹਮਣੇ ਆਇਆ। ਯੂਟਿਊਬਰ ਮੁੰਡੇ ਆ ਆਪਣੇ ਵਿਊਜ਼ ਵਧਾਉਣ ਵਾਸਤੇ, ਫੋਲੋਅਰ ਵਧਾਉਣ ਵਾਸਤੇ ਪਾਕਿਸਤਾਨ ਦੇ ਗੈਂਗਸਟਰਸ ਦੀਆਂ ਜਿਹੜੀਆਂ ਵੀਡੀਓ ਆ ਉਹ ਸ਼ੇਅਰ ਕਰਦੇ ਆ। ਪਰ ਸਭ ਤੋਂ ਪਹਿਲਾਂ ਵੀ ਆਖਰਕਾਰ ਬਿਕਰਮ ਮਜੀਠੀਆ ਦੇ ਪਿੱਛੇ ਸੜਕਾਂ ਦੇ ਉੱਤੇ akali ਵਰਕਰ ਕਿਉਂ ਨਹੀਂ ਦਿਖਾਈ ਦੇ ਰਿਹਾ? ਕੀ akali dal ਨੇ ਕਿਨਾਰਾ ਕਰ ਲਿਆ ਡੱਲਾ ਸਾਹਿਬ?
ਦੇਖੋ, shiromani akali dal ਦੀ ਲੀਡਰਸ਼ਿਪ ਤਾਂ ਬਿਕਰਮ ਮਜੀਠੀਆ ਦੇ ਨਾਲ ਖੜੀ ਹੈ, ਭਾਵੇਂ ਝਿੰਜਰ ਹੋਣ, ਉਹਨਾਂ ਦੇ ਹੋਰ ਜ਼ਿਲ੍ਹਾ ਪ੍ਰਧਾਨ ਤੇ ਹੋਰ ਆਗੂ। ਜਿਸ ਦਿਨ ਵਿਜੀਲੈਂਸ ਬਿਊਰੋ ਨੇ ਪਹਿਲੇ ਦਿਨ ਪਹਿਲੇ ਦਿਨ ਜਦੋਂ ਪੇਸ਼ ਕਰਨਾ ਸੀ, ਉਸ ਦਿਨ ਉੱਥੇ ਗਏ ਵੀ ਸੀ ਤੇ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਬੱਸਾਂ 'ਚ ਬਿਠਾ ਕੇ ਲੈ ਗਏ ਸੀ ਵਿਜੀਲੈਂਸ ਬਿਊਰੋ ਵਾਲੇ, ਪੁਲਿਸ ਵਾਲੇ।
ਆ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ।
ਸਵਾਲ ਇਹ ਹੈ ਕਿ ਕੱਲ ਮੀਟਿੰਗ ਵੀ ਕੀਤੀ akali dal ਦੀ ਕੋਰ ਕਮੇਟੀ ਨੇ ਕਿ ਅਸੀਂ ਸਰਕਾਰ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ, ਇਹ ਬਦਲਾ ਲਓ ਨੀਤੀ ਹੈ ਤੇ ਅਸੀਂ ਲੈਂਡ ਪੂਲਿੰਗ ਜਿਹੜੀ ਸਰਕਾਰ ਦੀ ਯੋਜਨਾ ਹੈ ਉਹਦਾ ਵਿਰੋਧ ਕਰਾਂਗੇ। akali dal ਲੋਕ ਲਹਿਰ ਬਣਾਉਣ ਦੀ ਗੱਲ ਕਰ ਰਿਹਾ, ਪਰ ਜਿਹੜਾ ਤੁਹਾਡਾ ਮੂਲ ਸਵਾਲ ਸੀ, akali dal ਦੀ ਲੀਡਰਸ਼ਿਪ ਨੇ ਸਾਥ ਨਹੀਂ ਛੱਡਿਆ ਬਿਕਰਮ ਮਜੀਠੀਆ ਦਾ, ਉਹ ਤਾਂ ਖੜੇ ਨੇ। sukhbir badal ਵੀ ਇੱਕ ਦਿਨ ਆ ਕੇ ਗਿਆ ਸੀ, ਪਰ akali dal ਆਪਣੇ ਲੱਖਾਂ ਵਰਕਰਾਂ ਨਾਲ ਸੰਗਠਿਤ ਹੋ ਕੇ ਬਿਕਰਮ ਮਜੀਠੀਆ ਦੇ ਹੱਕ 'ਚ ਕੋਈ ਅੰਦੋਲਨ ਬਣਾਉਣ 'ਚ ਕਾਮਯਾਬ ਨਹੀਂ ਹੋਇਆ। ਸਵਾਲ ਜਿਹੜਾ ਵੱਡਾ ਹੈ, ਮੈਨੂੰ ਤਸਵੀਰਾਂ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਪਰਚੇ ਦਿੱਤੇ ਸੀ ਬਾਦਲਾਂ ਤੇ, ਵੱਡੇ ਬਾਦਲ ਤੇ, sukhbir badal ਤੇ, ਉਹਨਾਂ ਦੇ ਪਰਿਵਾਰ ਦੀਆਂ ਜਿਹੜੀਆਂ ਮਹਿਲਾਵਾਂ ਤੇ, ਬੀਬੀ ਸੁਰਿੰਦਰ ਕੌਰ ਬਾਦਲ ਤੇ ਵੀ ਕੇਸ ਦਰਜ ਕੀਤਾ ਸੀ, ਉਹ ਦੁਨੀਆ 'ਚ ਨਹੀਂ ਨੇ ਹੁਣ। ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਖਿਲਾਫ ਸਿਆਸੀ ਸਿਆਸੀ ਵਿਰੋਧਤਾ ਦੇ ਚਲਦੇ ਇੱਕ ਬਹੁਤ ਵੱਡਾ ਅੰਦੋਲਨ ਖੜਾ ਕਰਤਾ ਸੀ shiromani akali dal ਨੇ, ਔਰ ਦੇਖ ਕੇ ਮਾਹੌਲ ਇਹ ਲੱਗਦਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਔਰ sukhbir singh badal ਹਜੇ ਵੀ ਵੱਡੇ ਲੀਡਰ ਹੈ, ਉਦੋਂ ਲੱਗਦਾ ਸੀ, ਪਰ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਸਾਨੂੰ ਉਸ ਤਰ੍ਹਾਂ ਦਾ ਕੋਈ ਅੰਦੋਲਨ ਦੇਖਣ ਨੂੰ ਨਹੀਂ ਮਿਲਿਆ ਹਜੇ ਤੱਕ। ਅਕਾਲੀ ਦਲ, ਹੁਣ ਤੁਸੀਂ ਵੇਖੋ, ਕੱਲ ਦੋ ਜੁਲਾਈ ਨੂੰ ਤਾਂ ਪੇਸ਼ ਕਰਨਾ ਹੈ ਬਿਕਰਮ ਸਿੰਘ ਮਜੀਠੀਆ ਨੂੰ, ਹਜੇ ਤੱਕ ਪੱਚੀ ਛੱਬੀ ਛੱਬੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਅਰੈਸਟ ਕੀਤਾ ਉਹਨਾਂ ਨੇ ਛੱਬੀ ਜੂਨ ਨੂੰ। ਸੋ ਪੰਜ ਦਿਨਾਂ ਦੇ ਵਿੱਚ ਅਕਾਲੀ ਲੀਡਰਸ਼ਿਪ ਕੋਈ ਪ੍ਰੋਗਰਾਮ ਦੇ ਕੇ, ਬਲਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਤੋਂ ਬਾਅਦ ਇੱਕ ਮੰਤਰੀ ਬਿਆਨ ਦੇ ਰਹੇ ਨੇ, ਇੱਕ ਤੋਂ ਬਾਅਦ ਇੱਕ ਸਬੂਤ ਦਿਖਾਏ ਜਾ ਰਹੇ ਨੇ ਹਰਪਾਲ ਚੀਮਾ ਵੱਲੋਂ ਕਿ ਵੇਖੋ ਚਰਨਜੀਤ ਚੰਨੀ ਪਹਿਲਾਂ ਵਿਰੋਧ ਕਰਦਾ ਸੀ, ਹੁਣ ਸਮਰਥਨ 'ਚ ਖੜਾ ਹੈ।
ਪੱਚੀ।
ਪ੍ਰਤਾਪ ਬਾਜਵਾ ਸਾਹਿਬ ਦੇਖੋ ਮਜੀਠੀਆ ਬਾਰੇ ਵਿਧਾਨ ਸਭਾ 'ਚ ਤੇ ਲੋਕ ਸਭਾ 'ਚ ਕੀ ਬੋਲਦੇ ਸੀ।
ਸੁਖਪਾਲ ਖਹਿਰਾ ਦਾ ਆਡੀਓ ਵੀ ਸੁਣਾਇਆ ਉਹਨਾਂ ਨੇ।
ਸੁਖਪਾਲ ਖਹਿਰਾ ਵੀ ਸੁਖਪਾਲ ਖਹਿਰਾ ਦਾ ਪਹਿਲਾ ਸਟੈਂਡ ਕੀ ਸੀ ਤੇ ਹੁਣ ਸਟੈਂਡ ਕੀ ਹੈ। ਸੋ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਇੱਕ ਤੋਂ ਬਾਅਦ ਇੱਕ ਲੀਡਰਾਂ ਨੇ, ਭਾਵੇਂ ਇਹ ਮਾਮਲਾ ਡੀਏ ਦਾ ਹੈ, ਭਾਵੇਂ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਹੈ, ਲੇਕਿਨ ਆਮ ਆਦਮੀ ਪਾਰਟੀ ਇਸ ਰੂਪ 'ਚ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਬਿਕਰਮ ਮਜੀਠੀਆ ਤੇ ਅੱਜ ਤੱਕ ਕਿਸੇ ਨੇ ਹੱਥ ਹੀ ਨਹੀਂ ਸੀ ਪਾਇਆ, ਮਜੀਠੀਆ ਚੱਕਿਆ ਹੀ ਅਸੀਂ ਹੈ। ਜਦਕਿ ਡਰੱਗਸ ਦੇ ਮਾਮਲੇ 'ਚ ਅੱਜ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਜਾਂਚ ਨਹੀਂ ਕੀਤੀ, ਨਾ ਮਜੀਠੀਆ ਨੂੰ ਕਦੀ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਸੀ।
ਹੂੰ
ਹੁਣ ਜਿਹੜੀ ਵਿਜੀਲੈਂਸ ਜਾਂਚ ਕਰ ਰਹੀ ਹੈ, ਇਹ ਜਾਂਚ ਤਾਂ ਕਰ ਰਹੀ ਹੈ ਬੇਸਿਕਲੀ ਆਮਦਨ ਦੇ ਸਰੋਤਾਂ ਵਾਲੇ ਕੇਸ 'ਚ, ਪਰ ਪ੍ਰਭਾਵ ਇਹ ਦੇ ਰਹੀ ਹੈ ਆਮ ਆਦਮੀ ਪਾਰਟੀ ਕਿ ਬਿਕਰਮ ਮਜੀਠੀਆ ਤੇ ਅਸੀਂ ਐਨਡੀਪੀਐਸ ਐਕਟ ਦੇ ਮਾਮਲੇ 'ਚ ਕਾਰਵਾਈ ਕਰ ਰਹੇ ਹਾਂ, ਅਸੀਂ ਸਬੂਤ ਕੱਢ ਲਏ, ਅਸੀਂ ਮਨੀ ਟ੍ਰੇਲ ਕੱਢ ਲਈ ਵੀ ਆਮਦਨ ਤੋਂ ਵੱਧ ਜਿਹੜਾ ਪੈਸਾ ਹੈ ਉਹ ਕਿਤੇ ਨਾ ਕਿਤੇ ਦੂਸਰੇ ਗੈਰ ਕਾਨੂੰਨੀ ਧੰਦੇ 'ਚੋਂ ਆਇਆ। ਔਰ ਅਕਾਲੀ ਦਲ ਸਿਵਾਏ sukhbir singh badal ਜਾਂ ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਦੇ ਕੋਈ ਜਨ ਅੰਦੋਲਨ ਨਹੀਂ ਖੜਾ ਕਰ ਸਕੇ। ਤੁਸੀਂ ਯਾਦ ਕਰੋ ਜਦੋਂ ਅਰਵਿੰਦ ਕੇਜਰੀਵਾਲ ਨੂੰ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁਖੀ ਨੂੰ ਦਿੱਲੀ 'ਚ ਬੀਜੇਪੀ ਨੇ ਪਰਚੇ ਦਰਜ ਕਰਕੇ ਅੰਦਰ ਕਰਨਾ ਸੀ, ਆਮ ਆਦਮੀ ਪਾਰਟੀ ਨੇ ਕਿੱਡਾ ਵੱਡਾ ਅੰਦੋਲਨ ਛੇੜਤਾ ਸੀ ਦਿੱਲੀ ਦੇ ਵਿੱਚ। ਔਰ ਅੰਦੋਲਨ ਉਦੋਂ ਛਿੜਦੇ ਨੇ ਜਦੋਂ ਵੱਡਾ ਜਨ ਸਮਰਥਨ ਹੋਵੇ। ਅੱਜ ਸਥਿਤੀ ਇਹ ਹੈ ਕਿ sukhbir badal ਦੇ ਅਕਾਲੀ ਦਲ ਨੂੰ ਓਡਾ ਵੱਡਾ ਜਨ ਸਮਰਥਨ ਹੈ ਹੀ ਨਹੀਂ। ਉਹਦੇ ਪਿੱਛੇ ਇੱਕ ਕਾਰਨ ਇਹ ਵੀ ਮੰਨਿਆ ਜਾ ਸਕਦਾ ਹੈ ਕਿ ਭਾਵੇਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਇਲਜ਼ਾਮ ਲਾ ਕੇ ਆਮ ਆਦਮੀ ਪਾਰਟੀ ਨੇ ਚੱਕਿਆ ਬਿਕਰਮ ਮਜੀਠੀਆ, ਲੇਕਿਨ ਬਿਕਰਮ ਦੇ ਉੱਤੇ ਜਿਹੜਾ ਪਰਚਾ ਹੈ ਐਨਡੀਪੀਐਸ ਐਕਟ ਦਾ, ਉਹ ਪਰਚਾ ਅਕਾਲੀ ਦਲ ਦੇ ਪ੍ਰਧਾਨਾਂ ਦੇ ਵਰਕਰਾਂ ਦੇ ਰਾਹ ਵੀ ਰੋਕ ਰਿਹਾ। ਲੋਕਾਂ ਨੂੰ ਇਹ ਲੱਗਦਾ ਹੈ ਵੀ ਜੇ ਅਸੀਂ ਅੰਦੋਲਨ ਕਰਾਂਗੇ ਵੱਡਾ, ਕੋਈ ਵੱਡੀ ਮੂਵਮੈਂਟ ਖੜੀ ਕਰਦੇ ਹਾਂ ਬਿਕਰਮ ਮਜੀਠੀਆ ਦੇ ਹੱਕ 'ਚ, ਤੇ ਫਿਰ ਲੋਕਾਂ ਦੇ ਵਿੱਚ ਗਲਤ ਸੁਨੇਹਾ ਵੀ ਜਾ ਸਕਦਾ ਹੈ ਵੀ ਭਾਈ ਬਿਕਰਮ ਤੇ ਤਾਂ ਐਨਡੀਪੀਐਸ ਐਕਟ ਦਾ ਮੁਕੱਦਮਾ ਹੈ ਤੇ ਪੰਜਾਬ ਦੀ ਸਰਕਾਰ ਨੇ ਹਿੰਮਤ ਵਿਖਾ ਕੇ ਉਹਨੂੰ ਚੱਕਿਆ ਤੇ ਤੁਸੀਂ ਉਹਦੇ ਹੱਕ 'ਚ ਆ ਕੇ ਖੜ ਗਏ। shiromani akali dal 'ਚ sukhbir badal ਧੜੇ 'ਚ ਵੀ ਦੋ ਤਰ੍ਹਾਂ ਦੇ ਓਪੀਨੀਅਨ ਹੈ। ਕੁਝ ਲੀਡਰਾਂ ਦਾ ਇਹ ਵੀ ਸੁਝਾਅ ਹੈ ਵੀ ਜੇ ਅਸੀਂ ਬਹੁਤ ਵੱਡਾ ਅੰਦੋਲਨ ਕੋਈ ਛੇੜਦੇ ਹਾਂ ਕਿਤੇ ਪੁੱਠਾ ਨਾ ਪੈ ਜੇ।
akali dal 'ਚ ਵੀ ਤੁਹਾਨੂੰ ਯਾਦ ਹੋਣਾ ਜਦੋਂ ਬਿਕਰਮ ਮਜੀਠੀਆ ਨੇ ਇਹ ਗੱਲ ਕੀਤੀ ਕਿ ਤਖਤ ਸਾਹਿਬਾਨਾਂ ਦਾ ਮਾਨ ਸਨਮਾਨ ਬਹਾਲ ਹੋਣਾ ਚਾਹੀਦਾ ਹੈ, ਜਥੇਦਾਰਾਂ ਨੂੰ ਜਦੋਂ ਹਟਾਇਆ ਗਿਆ ਸੀ ਤੇ ਉਦੋਂ ਕੀ ਬਿਆਨ ਦਿੱਤਾ ਗਿਆ ਬਿਕਰਮ ਮਜੀਠੀਆ ਵਰਗੇ ਬਾਰੇ? ਲਿਖਤੀ ਬਿਆਨ ਜਾਰੀ ਹੋਇਆ ਬਲਵਿੰਦਰ ਸਿੰਘ
ਵੀ ਪਿੱਠ 'ਚ ਛੁਰਾ ਮਾਰਿਆ,
ਕਿ ਬਿਕਰਮ ਮਜੀਠੀਆ ਤਾਂ ਸੁਪਰ ਸੀਐਮ ਦੇ ਤੌਰ ਤੇ ਉਹਨਾਂ ਦੀ ਭੂਮਿਕਾ ਰਹਿੰਦੀ ਸੀ ਤੇ ਕਿਤੇ ਨਾ ਕਿਤੇ ਪਿੱਠ 'ਚ ਛੁਰਾ ਮਾਰਨ ਵਾਲਾ ਕੰਮ ਕੀਤਾ ਹੁਣ ਬਿਕਰਮ ਮਜੀਠੀਆ ਨੇ।
ਪਿੱਠ 'ਚ ਛੁਰਾ ਮਾਰਿਆ।
ਇਹਦਾ ਮਤਲਬ ਹੈ shiromani akali dal sukhbir badal ਦੇ ਧੜੇ 'ਚ ਬਿਕਰਮ ਮਜੀਠੀਆ ਨੂੰ ਲੈ ਕੇ ਕੋਈ ਇੱਕ ਆਮ ਰਾਏ ਨਹੀਂ ਹੈ, ਰਾਏ ਵੰਡੀ ਹੋਈ ਹੈ ਬਿਕਰਮ ਮਜੀਠੀਆ ਦੇ ਮਾਮਲੇ 'ਚ। ਹਾਂ ਠੀਕ ਹੈ,
ਅੱਛਾ ਡੱਲਾ ਸਾਹਿਬ, ਇਹ ਵੀ ਗੱਲ ਹੋ ਸਕਦੀ ਹੈ ਵੀ ਜਿੱਦਾਂ ਇਹ ਵੀ ਖਬਰ ਹੈ ਵੀ ਐਨਸੀਬੀ ਵੀ ਹੁਣ ਇਨਕੁਆਇਰੀ ਕਰੇਗੀ, ਇਹ ਜਿਹੜਾ ਮਹਿਕਮਾ ਹੈ ਇਹ ਕੇਂਦਰ ਦਾ ਮਹਿਕਮਾ, ਇਹ ਵੀ ਤੁਹਾਡੀ ਗੱਲ ਜਾਇਜ਼ ਹੋ ਸਕਦੀ ਹੈ ਵੀ ਜਿੱਦਾਂ ਇੱਕ ਤੋਂ ਬਾਅਦ ਇੱਕ ਮਹਿਕਮਾ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕਰ ਰਿਹਾ, ਹੁਣ ਵਿਜੀਲੈਂਸ ਤੇ punjab ਦਾ ਮਹਿਕਮਾ, ਐਨਸੀਬੀ ਆ ਜਾਊਗਾ, ਹੋ ਸਕਦਾ ਕੱਲ ਨੂੰ ਈਡੀ ਵੀ ਆ ਜਾਏ, ਇਸੇ ਕਰਕੇ ਪੈਰ ਥੋੜਾ ਪਿੱਛੇ ਨੂੰ ਧਰਦੇ ਹੁਣ ਵੀ ਨਾ ਅੱਗੇ ਵਧੀਏ ਬਹੁਤਾ।
ਦੇਖੋ ਬਿਆਨਾਂ 'ਚ ਤਾਂ ਬਿਕਰਮ ਮਜੀਠੀਆ ਦੇ ਨਾਲ ਖੜੇ ਨੇ, ਪ੍ਰੈਸ ਕਾਨਫਰੰਸ ਕਰਦੇ ਨੇ। ਹਰਸਿਮਰਤ ਕੌਰ ਬਾਦਲ ਦਾ, ਹਰਸਿਮਰਤ ਕੌਰ ਦਾ ਤਾਂ ਭਰਾ ਹੈ ਬਿਕਰਮ ਮਜੀਠੀਆ। ਬੀਬੀ ਹਰਸਿਮਰਤ ਨੇ ਤਾਂ ਇੱਕ ਵੀਡੀਓ ਬਿਆਨ ਦੇ ਕੇ bhagwant mann ਦੀ ਸਰਕਾਰ ਨੂੰ ਭੰਡਿਆ।
ਬਿਲਕੁਲ।
sukhbir badal ਨੇ, akali dal ਦੀ ਕੋਰ ਕਮੇਟੀ ਨੇ ਪ੍ਰੈਸ ਕਾਨਫਰੰਸਾਂ ਕਰਕੇ ਭੰਡਿਆ। ਜਿਹੜਾ ਨੌਜਵਾਨ ਵਕੀਲ ਹੈ akali dal ਦਾ ਅਰਸ਼ਦੀਪ ਕਲੇਰ, ਉਹ ਖੁੱਲ੍ਹ ਕੇ ਬਿਕਰਮ ਮਜੀਠੀਆ ਦੇ ਨਾਲ ਖੜਾ ਹੈ, ਕਾਨੂੰਨੀ ਲੜਾਈ ਵੀ ਲੜ ਰਿਹਾ ਹੈ ਤੇ ਸਿਆਸੀ ਤੌਰ ਤੇ ਵੀ ਬਿਕਰਮ ਮਜੀਠੀਆ ਦਾ ਪੱਖ ਪੂਰ ਰਿਹਾ ਹੈ।
Arshdeep Kaler,
ਇਹ ਆ ਗਏ ਬਿਕਰਮ ਮਜੀਠੀਆ ਦੇ ਨੇੜਲੇ ਸਾਥੀ, ਇਹ ਤਾਂ ਪੂਰਾ ਜ਼ੋਰ ਲਾ ਰਹੇ ਨੇ। ਗੱਲ ਸੰਦੀਪ ਜੀ ਹੁੰਦੀ ਹੈ ਸਿਆਸਤ ਦੇ ਵਿੱਚ ਕਿ ਤੁਹਾਨੂੰ ਜਨ ਸਮਰਥਨ ਕਿੱਡਾ ਹੈ। akali dal ਨੂੰ ਇਸ ਮੁੱਦੇ ਤੇ ਵੱਡਾ ਜਨ ਸਮਰਥਨ ਨਹੀਂ ਮਿਲ ਰਿਹਾ। ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਮੈਂ ਉਹ ਵੀ ਨਾਲ ਜੋੜ ਲੈਣਾ। ਹੁਣ ਅੱਜ ਇਹ ਗੱਲਾਂ ਆ ਗਈਆਂ ਕਿ ਨੈਸ਼ਨਲ ਜਿਹੜਾ ਨਾਰਕੋਟਿਕਸ ਕ੍ਰਾਈਮ ਬਿਊਰੋ ਹੈ ਐਨਸੀਬੀ, ਕੁਝ ਸਮਾਂ ਪਹਿਲਾਂ Narcotics control bureau ਦੀ ਜਿਹੜੀ ਬ੍ਰਾਂਚ ਹੈ ਉਹ ਅੰਮ੍ਰਿਤਸਰ 'ਚ ਖੁੱਲੀ ਹੈ punjab 'ਚ, ਔਰ ਐਨਸੀਬੀ ਹੈ ਹੀ ਇਸ ਕੰਮ ਲਈ ਹੈ ਕਿ ਅਸੀਂ ਨਸ਼ਿਆਂ ਨੂੰ ਕੰਟਰੋਲ ਕਰਨ 'ਚ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕਰਨੀ ਹੈ।
narcotics control bureau.
ਹੁਣ ਜਦੋਂ ਪਤਾ ਹੈ ਐਨਸੀਬੀ ਨੂੰ ਕਿ ਬਿਕਰਮ ਮਜੀਠੀਆ ਤੇ ਤਾਂ ਕੇਸ ਦਰਜ ਹੈਗਾ ਔਰ ਵਿਜੀਲੈਂਸ ਬਿਊਰੋ ਨੇ ਭਾਵੇਂ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਦਰਜ ਕੀਤਾ ਹੈ, ਪਰ ਜਿਹੜੇ ਬਿਆਨ ਬਿਕਰਮ ਮਜੀਠੀਆ ਦੇ ਖਿਲਾਫ ਆ ਰਹੇ ਨੇ ਲੀਡਰਾਂ ਦੇ ਜਾਂ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਜ਼ਾਵਾਂ ਭੁਗਤੀਆਂ ਨੇ, ਬਿੱਟੂ ਔਲਖ, ਇਹਨਾਂ ਦਾ ਜਿਹੜਾ ਕੱਲ ਬਿਆਨ ਆਇਆ ਔਰ ਸਿੱਧੇ ਤੌਰ ਤੇ ਉਹਨੇ ਕਿਹਾ ਬੋਨੀ ਅਜਨਾਲਾ ਨੇ ਕਿ ਅਸੀਂ ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਸੀ, ਮੈਂ ਤਾਂ ਡੀਓ ਲੈਟਰ ਜਦੋਂ ਐਮਐਲਏ ਸੀ ਤੇ ਉਦੋਂ ਕਾਰਵਾਈ ਨਹੀਂ ਕੀਤੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ। ਔਰ ਬਿੱਟੂ ਔਲਖ ਨੇ ਕਿਹਾ ਕਿ ਜਦੋਂ ਸਾਡੇ ਪਰਿਵਾਰ ਰੋਂਦੇ ਬਿਲਕਦੇ ਜਾਂਦੇ ਸੀ akali ਸਰਕਾਰ 'ਚ ਵੀ ਇਹ ਛੇ ਹਜ਼ਾਰ ਕਰੋੜ ਦਾ ਡਰੱਗ ਘੁਟਾਲਾ ਕਿਵੇਂ ਬਣ ਗਿਆ ਜੀ, ਇਹਦੀ ਜਾਂਚ ਕਰੋ, ਸਾਨੂੰ ਨਿਰਦੋਸ਼ ਆ ਅਸੀਂ, ਸਾਨੂੰ ਜਾਣਬੁੱਝ ਕੇ ਫਸਾਇਆ ਗਿਆ। ਉਦੋਂ ਮਜੀਠੀਆ ਮੰਤਰੀ ਸੀ, sukhbir badal ਡਿਪਟੀ ਮੁੱਖ ਮੰਤਰੀ ਸੀ। ਬਿੱਟੂ ਔਲਖ ਨੇ ਕਿਹਾ ਵੀ ਉਸ ਵੇਲੇ ਹੀ ਅਗਰ ਜਾਂਚ ਹੋ ਜਾਂਦੀ, ਇੱਕ ਪੁਲਿਸ ਅਧਿਕਾਰੀ ਦਾ ਨਾਮ ਲਿਆ, ਮੈਂ ਉਹਦਾ ਨਾਂ ਨਹੀਂ ਲੈਣਾ, ਤਤਕਾਲੀ ਐਸਐਸਪੀ ਦਾ ਨਾਂ ਲਿਆ ਬਿੱਟੂ ਔਲਖ ਨੇ ਕਿ ਤਤਕਾਲੀ ਐਸਐਸਪੀ ਦੀ ਅਗਰ ਜਾਂਚ ਕਰ ਲਓ, ਉਹਦੇ ਆਮਦਨ ਦੇ ਸਰੋਤਾਂ ਦੀ ਜਾਂਚ ਕਰ ਲਓ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ। ਤੇ ਉਦੋਂ ਮਜੀਠੀਆ ਮੰਤਰੀ ਸੀ। ਤੇ ਜਦੋਂ ਬਲਵਿੰਦਰ ਭੂੰਦੜ ਲਿਖਦੇ ਨੇ ਕਿ ਮਜੀਠੀਆ ਸੁਪਰ ਮੁੱਖ ਮੰਤਰੀ ਵਰਗਾ ਜਾਂ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕੀਤੀ ਸੀ ਕਿ ਮੁੱਖ ਮੰਤਰੀ ਦੀ ਤਰ੍ਹਾਂ ਉਹਨਾਂ ਦਾ ਪ੍ਰਭਾਵ ਜਾਂ ਇਸ ਤਰ੍ਹਾਂ ਦੀ ਗੱਲ ਜਿਹੜੀ ਕੀਤੀ ਸੀ ਪ੍ਰੈਸ ਨੋਟ 'ਚ, ਇਹਦਾ ਮਤਲਬ ਹੈ ਸੰਕੇਤ ਇਹ ਜਾਂਦੇ ਨੇ ਵੀ akali ਦੀ ਸਰਕਾਰ ਸੀ ਜਿਹੜੀ ਬੀਜੇਪੀ ਵਾਲੇ ਵੀ ਨਾਲ ਸੀ, akali ਬੀਜੇਪੀ ਦੀ ਸਰਕਾਰ ਸੀ, ਕਿਤੇ akali ਬੀਜੇਪੀ ਵਾਲਿਆਂ ਨੇ ਦਬਾਅ ਤਾਂ ਨਹੀਂ ਪਾਇਆ ਕੋਈ ਕਿ ਬਿਕਰਮ ਮਜੀਠੀਆ ਦੇ ਮਾਮਲੇ 'ਚ ਕੋਈ ਜਾਂਚ ਨਾ ਹੋਵੇ, ਨਾ ਬੋਨੀ ਅਜਨਾਲਾ ਦੀ ਉਸ ਚਿੱਠੀ ਤੇ ਕੋਈ ਕਾਰਵਾਈ ਹੋਵੇ ਜਦੋਂ ਚਿੱਠੀ ਦਿੱਤੀ।
ਅੱਛਾ ਡੱਲਾ ਸਾਹਿਬ, ਇਹ ਇਹਦੇ ਇਹਦੇ ਵਿੱਚ ਇਹ ਵੀ ਦੱਸਿਓ ਵੀ ਭਾਜਪਾ ਦਾ ਵੀ ਇੱਕ ਬਿਆਨ ਆਇਆ।
ਨਹੀਂ ਬਿਲਕੁਲ, ਕੱਲ ਜਿਹੜੇ ਉਹਨਾਂ ਦੇ ਨਰਿੰਦਰ ਸਿੰਘ ਰੈਣਾ ਜਿਹੜੇ ਕੋ ਇੰਚਾਰਜ ਨੇ, ਕੱਲ ਸ਼ਰਧਾਂਜਲੀ ਸਮਾਗਮ ਸੀਗਾ, ਜਿਹੜੇ ਰੂਪਾਨੀ ਸਾਹਿਬ ਸੀ ਉਹ ਦੁਨੀਆ ਤੋਂ ਚਲੇ ਗਏ ਅਹਿਮਦਾਬਾਦ ਹਾਦਸੇ 'ਚ, ਉਹਨਾਂ ਦੀ ਸ਼ਰਧਾਂਜਲੀ ਸਮਾਗਮ 'ਚ ਨਰਿੰਦਰ ਰੈਣਾ ਨੇ ਸਾਫ਼ ਸੰਕੇਤ ਬੀਜੇਪੀ ਦੀ ਲੀਡਰਸ਼ਿਪ ਨੂੰ ਦਿੱਤੇ ਕਿ ਅਸੀਂ ਬਿਕਰਮ ਸਿੰਘ ਮਜੀਠੀਏ ਦੇ ਹੱਕ 'ਚ ਬਿਆਨ ਨਹੀਂ ਦੇਣਾ, ਅਸੀਂ shiromani akali ਦੇ ਨਾਲ, akali dal ਨਾਲ ਅਲਾਇੰਸ ਦਾ ਕੋਈ ਬਿਆਨ ਨਹੀਂ ਦੇਣਾ, ਕੋਈ ਵੀ ਆਪਣੇ ਨਿੱਜੀ ਪੱਧਰ ਤੇ ਵੀ ਇਸ ਅਲਾਇੰਸ ਦਾ ਸਮਰਥਨ ਨਹੀਂ ਕਰੂਗਾ। ਪਾਰਟੀ ਦੀ ਹਾਈ ਕਮਾਂਡ ਦਾ ਸਪਸ਼ਟ ਸੁਨੇਹਾ ਹੈ ਕਿ ਭਾਰਤੀ ਜਨਤਾ ਪਾਰਟੀ ਆਪਣੀ ਵਿਚਾਰਧਾਰਾ ਤੇ ਅੱਗੇ ਵਧੇਗੀ। ਇਹ ਤਾਂ ਗੱਲਾਂ ਤੈਅ ਹੋ ਗਈਆਂ। ਸੰਦੀਪ ਜੀ, ਇਹਨਾਂ ਹਾਲਾਤਾਂ 'ਚ ਅਗਰ akali dal ਤੇ ਬੀਜੇਪੀ ਦੇ ਗੱਠਜੋੜ ਦੇ ਸਬੰਧ 'ਚ ਵੀ ਕੋਈ ਗੱਲ ਤੁਰਦੀ ਹੈ ਤੇ ਬੀਜੇਪੀ ਦਾ ਨੁਕਸਾਨ ਹੈ, ਇਹ ਬੀਜੇਪੀ ਨੂੰ ਪਤਾ ਹੈ। ਔਰ ਤੁਸੀਂ ਵੇਖੋ, ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ ਸਿੱਧੇ ਤੌਰ ਤੇ ਕਿਨਾਰਾ ਕੀਤਾ ਹੋਇਆ।
ਤੇ ਬਿਲਕੁਲ ਠੀਕ,
ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਉਹ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਨੇ। ਜਦੋਂ ਕਿਸੇ ਵਿਅਕਤੀ ਤੇ ਕੇਸ ਐਨਡੀਪੀਐਸ ਐਕਟ ਦਾ, ਉਹ ਸਾਰੇ ਇਸ ਗੱਲ ਦਾ ਇੰਤਜ਼ਾਰ ਕਰਨਗੇ ਕਿ ਬਿਕਰਮ ਮਜੀਠੀਆ ਅਦਾਲਤ ਦੀ ਲੜਾਈ ਲੜੇ ਤੇ ਜੇ ਅਦਾਲਤ ਚੋਂ ਬਰੀ ਹੋ ਕੇ ਆਉਂਦਾ ਹੈ ਤੇ ਅਸੀਂ ਉਹਦੀ ਸਵਾਗਤ ਕਰਦੇ ਹਾਂ। ਹੁਣ ਬਿੱਟੂ ਔਲਖ ਵਰਗੇ ਬਰੀ ਹੋ ਕੇ ਆਏ ਨੇ, ਉਹਨਾਂ ਦੇ ਦਾਗ ਧੋਤੇ ਗਏ। ਜਦੋਂ ਕੋਈ ਵਿਅਕਤੀ ਸਿਖਰਲੀਆਂ ਅਦਾਲਤਾਂ ਚੋਂ ਬਰੀ ਹੋ ਗਿਆ, ਇੱਕ ਬਿੱਟੂ ਔਲਖ ਸੀ, ਇੱਕ ਕੋਈ ਚਾਹਲ ਸਾਹਿਬ ਨੇ ਨਾਲ, ਮੈਂ ਉਹਨਾਂ ਦਾ ਨਾਮ ਭੁੱਲ ਗਿਆ,
ਜਗਜੀਤ singh chahal.
ਚਾਹਲ, ਉਹ ਕੱਲ ਬੋਲ ਰਹੇ ਸੀ ਔਰ ਦੋਨਾਂ ਹੀ ਸਾਫ਼ ਹੋ ਕੇ ਨਿਕਲੇ ਨੇ।
ਹੁਣ ਇਹਦਾ ਮਤਲਬ ਇਹ ਹੈ ਕਿ ਬਹੁਤ ਸਾਰੇ akali ਲੀਡਰ ਉਹ ਇਸ ਇੰਤਜ਼ਾਰ 'ਚ ਹੈ ਵੀ ਇਹ ਮਾਮਲਾ ਅਦਾਲਤ 'ਚ ਚੱਲ ਰਿਹਾ, ਅਦਾਲਤ 'ਚ ਪਤਾ ਨਹੀਂ ਕੀ ਬਣਨਾ ਹੈ, ਕਿਤੇ ਸਾਨੂੰ ਉਲਟਾ ਨਾ ਪੈ ਜੇ। ਇਹੀ ਕਾਰਨ ਹੈ ਬਿਕਰਮ ਦੇ ਹੱਕ 'ਚ ਓਡਾ ਵੱਡਾ ਖੁੱਲ੍ਹ ਕੇ ਸਮਰਥਨ ਨਹੀਂ ਆਇਆ। ਔਰ ਪਹਿਲਾਂ ਬਿੱਟੂ ਚੰਨੀ ਜਿਹੜੇ ਬੋਲੇ ਸੀ, ਹੁਣ ਚਰਨਜੀਤ ਚੰਨੀ ਕਹਿੰਦੇ ਵੀ ਮੈਂ ਤਾਂ ਗਵਾਹੀ ਦੇਣ ਨੂੰ ਤਿਆਰ ਹਾਂ ਨਸ਼ਿਆਂ ਦੇ ਮਾਮਲੇ 'ਚ ਮਜੀਠੀਏ ਦੇ ਖਿਲਾਫ। ਸੋ ਇਹ ਜਿਹੜੀਆਂ ਗੱਲਾਂ ਨੇ ਸਿਆਸੀ ਤੌਰ ਤੇ ਬਹੁਤ ਵੱਡੀਆਂ ਹੋ ਗਈਆਂ। ਔਰ ਮੇਰਾ ਇਹ ਮੰਨਣਾ ਹੈ ਸੰਦੀਪ ਜੀ ਕਿ ਆਮ ਆਦਮੀ ਪਾਰਟੀ ਨੇ ਰਾਜਨੀਤਿਕ ਤੌਰ ਤੇ ਮਜੀਠੀਏ ਨੂੰ ਗ੍ਰਿਫਤਾਰ ਕਰਕੇ ਇੱਕ ਮਾਸਟਰ ਸਟ੍ਰੋਕ ਖੇਡਿਆ। ਇਹਦੇ ਨਾਲ ਹਾਲ ਦੀ ਘੜੀ ਆਮ ਆਦਮੀ ਪਾਰਟੀ ਔਰ bhagwant mann ਉਹਨਾਂ ਦੇ ਪ੍ਰਤੀ ਲੋਕਾਂ ਦਾ ਸਮਰਥਨ ਵੱਡਾ ਹੋਇਆ, ਪਰ ਤੈਅ ਭਵਿੱਖ ਵਿਜੀਲੈਂਸ ਦੀ ਕਾਰਵਾਈ ਕਰੂਗੀ ਵੀ ਕੀ ਵਿਜੀਲੈਂਸ ਬਿਊਰੋ ਕੋਈ ਸਬੂਤ ਸਬਾਤ ਲੱਭ ਸਕਦੀ ਹੈ। ਜੇ ਤਾਂ ਕੋਈ ਸਬੂਤ ਲੱਭ ਲੇ ਔਰ ਬਿਕਰਮ ਮਜੀਠੀਏ ਨੂੰ ਕਾਨੂੰਨੀ ਤੌਰ ਤੇ ਉਲਝਾ ਲਿਆ ਇਸ ਕੇਸ 'ਚ, ਫਿਰ ਤਾਂ ਆਮ ਆਦਮੀ ਪਾਰਟੀ ਨੂੰ ਸਤਾਈ ਦੀਆਂ ਚੋਣਾਂ 'ਚ ਵੀ ਇਹਦਾ ਫਾਇਦਾ ਮਿਲਦਾ ਨਜ਼ਰ ਆਊਗਾ। ਕਿਉਂਕਿ ਮੁੱਦਾ ਇਸ ਕਰਕੇ ਚੋਣਾਂ ਦੀ ਗੱਲ ਕਰਦਾ, ਨਸ਼ੇ ਦਾ ਮੁੱਦਾ ਬਹੁਤ ਵੱਡਾ ਹੈ। ਬਿਕਰਮ ਤੇ ਜਿਹੜਾ ਐਲੀਗੇਸ਼ਨ ਹੈ ਉਹ ਵੀ ਬਹੁਤ ਵੱਡਾ ਹੈ, ਬਿਕਰਮ ਤੇ ਪਰਚਾ ਬਹੁਤ ਵੱਡਾ ਹੈ। ਅਗਰ ਕੁਝ ਸਾਬਤ ਨਹੀਂ ਹੁੰਦਾ ਤੇ ਬਿਕਰਮ ਮਜੀਠੀਆ ਹੀਰੋ ਬਣਦਾ ਹੈ, ਅਗਰ ਕੁਝ ਸਾਬਤ ਹੋ ਗਿਆ ਤੇ ਬਿਕਰਮ ਮਜੀਠੀਆ ਰਾਜਨੀਤਿਕ ਤੌਰ ਤੇ ਜ਼ੀਰੋ ਹੋ ਜਾਊਗਾ, ਕਿਉਂਕਿ ਜਿਹੜਾ ਇਹ ਨਸ਼ੇ ਦਾ ਦਾਗ ਹੈ ਇਹ ਮਿਟਿਆ ਨਹੀਂ ਮਿਟਦਾ। ਔਰ ਉਹ ਵੀ ਜਿਹੜਾ ਪਰਚਾ ਉਹਦੇ ਤੇ ਐਨ ਡੀ ਪੀ ਐਸ ਐਕਟ ਦਾ, ਇਹ ਬਹੁਤ ਵੱਡਾ ਪਰਚਾ ਹੈ ਔਰ ਇਹਦੇ 'ਚ ਬਹੁਤ ਸਜ਼ਾ ਹੁੰਦੀ ਹੈ ਅਗਰ ਕੋਈ ਬੰਦਾ ਦੋਸ਼ੀ ਸਾਬਤ ਹੋ ਜੇ। ਔਰ ਤੁਸੀਂ ਵੇਖੋ ਬਿੱਟੂ ਚਾਹਲ ਵਰਗੇ ਬਰੀ ਹੋਏ, ਬਰੀ ਹੋਣ ਤੋਂ ਪਹਿਲਾਂ ਵੀ ਬਿੱਟੂ ਚਾਹਲ ਸਾਢੇ ਛੇ ਸਾਲ ਉਸ ਵਿਅਕਤੀ ਨੂੰ ਜੇਲ੍ਹ ਕੱਟਣੀ ਪਈ।
ਸਹੀ।
ਔਰ ਕੱਲ
ਉਹਨਾਂ ਦਾ ਡੱਲਾ ਸਾਹਿਬ ਦਰਦ ਹੀ ਇਹੋ ਸੀਗਾ ਵੀ ਅਸੀਂ ਬਰੀ ਤਾਂ ਹੋ ਗਏ ਆ, ਸਾਢੇ ਛੇ ਸਾਢੇ ਛੇ ਸਾਲ ਅਸੀਂ ਜੇਲ੍ਹ ਕੱਟੀ ਆ, ਸਾਡੇ ਬੱਚਿਆਂ ਨੇ ਜਿਹੜਾ ਮੈਂਟਲ ਟੌਰਚਰ ਝੱਲਿਆ ਸਿਰਫ ਇੱਕ ਝੂਠੇ ਪਰਚੇ ਦੇ ਕਰਕੇ, ਬਾਅਦ ਚੋਂ ਅਸੀਂ ਬਰੀ ਹੋ ਗਏ।
ਚਾਹਲ ਸਾਹਿਬ ਜਿਹੜੇ ਸੀਗੇ, ਜਿਹੜੇ ਉਹਨਾਂ ਦਾ ਨਾਮ ਦੱਸਿਓ ਪੂਰਾ, ਮੈਂ ਭੁੱਲ ਜਾਂਦਾ।
ਮਨਿੰਦਰ ਸਿੰਘ ਬਿੱਟੂ ਔਲਖ।
ਹਾਂ, ਜਿਹੜੇ ਬਿੱਟੂ ਔਲਖ ਨੇ, ਬਿੱਟੂ ਬਿੱਟੂ ਔਲਖ ਦੇ ਮਾਤਾ ਜੀ ਦੁਨੀਆ ਤੋਂ ਚਲੇ ਗਏ ਔਰ ਜਿਹੜੇ ਚਾਹਲ ਨੇ ਉਹਨਾਂ ਦੇ ਮਾਤਾ ਪਿਤਾ ਦੁਨੀਆ ਤੋਂ ਚਲੇ ਗਏ।
ਤੇ
ਸੋ ਇਹ ਜਿਹੜੀ ਗੱਲ ਹੈ, ਸੋ ਬਾਕੀ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਜਿਹੜਾ ਦੁੱਖ ਝੱਲਿਆ ਉਹ ਵੱਖਰਾ। ਸੋ ਠੀਕ ਹੈ ਤੁਹਾਡੀ ਗੱਲ ਕਿ ਇਹ ਜਦੋਂ ਕੋਈ ਬੰਦਾ ਬਰੀ ਹੁੰਦਾ, ਜਿਹੜੀ ਉਹਨੇ ਜੇਲ੍ਹ ਕੱਟੀ ਹੁੰਦੀ ਆ, ਉਹਦਾ ਦੁੱਖ ਰਹਿੰਦਾ। ਪਰ ਅਸੀਂ ਜਿਵੇਂ ਮਜੀਠੀਏ ਦੀ ਗੱਲ ਕਰਦੇ ਹਾਂ, ਅਸੀਂ ਉਹਦੇ ਤੇ ਵਾਪਸ ਮੁੜਦੇ ਹਾਂ। ਹੁਣ ਪੇਸ਼ ਕੀਤਾ ਜਾਣਾ ਦੋ ਜੁਲਾਈ ਨੂੰ ਸੰਦੀਪ ਜੀ, ਕੱਲ ਕੱਲ ਮਜੀਠੀਏ ਨੂੰ ਪੇਸ਼ ਕੀਤਾ ਜਾਣਾ ਹੈ। ਅੱਜ ਖਬਰ ਆ ਗਈ ਕਿ ਐਨਸੀਬੀ ਦੀ ਐਂਟਰੀ ਹੋ ਸਕਦੀ ਹੈ। ਐਨਸੀਬੀ ਦੀ ਐਂਟਰੀ ਦਾ ਹੋਣਾ ਇਹ ਬਹੁਤ ਵੱਡੀ ਗੱਲ ਹੈ। ਔਰ ਅਗਰ ਨੈਸ਼ਨਲ ਨਾ ਅਗਰ ਨਾਰਕੋਟਿਕਸ ਕੰਟਰੋਲ ਬਿਊਰੋ ਇਹਦੇ ਚ ਆ ਜਾਂਦਾ ਹੈ, ਉਹ ਵੀ ਰਿਮਾਂਡ ਮੰਗੇਗਾ ਆਉਣ ਵਾਲੇ ਸਮੇਂ 'ਚ ਕਿ ਅਸੀਂ ਐਨਡੀਪੀਐਸ ਐਕਟ ਦੇ ਮਾਮਲੇ 'ਚ ਬਿਕਰਮ ਮਜੀਠੀਆ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰਨੀ ਹੈ। ਫਿਰ ਕੱਲ੍ਹ ਨੂੰ ਈਡੀ ਨਵੇਂ ਸਿਰੇ ਤੋਂ ਸਰਗਰਮ ਹੋ ਸਕਦੀ ਹੈ, ਕਿਉਂਕਿ ਈਡੀ ਦਾ ਕੇਸ ਬੰਦ ਤਾਂ ਨਹੀਂ ਹੋਇਆ। ਹਾਲਾਂਕਿ ਇੱਕ ਇੱਕ ਦਿਨ ਉਹਨਾਂ ਦੇ ਵਕੀਲ ਕਹਿੰਦੇ ਸੀ ਵੀ ਕਲੀਨ ਚਿਟ ਮਿਲੀ ਈਡੀ ਤੋਂ, ਕੋਈ ਜ਼ਿਕਰ ਆਇਆ ਸੀ, ਮੈਂ ਭੁੱਲ ਗਿਆ ਕਿਹਨਾਂ ਨੇ ਗੱਲ ਕਹੀ ਸੀ, ਪਰ ਮੈਨੂੰ ਨਹੀਂ ਲੱਗਦਾ ਈਡੀ ਦਾ ਕੇਸ ਬੰਦ ਹੋਇਆ ਹੈ। ਈਡੀ ਨਵੇਂ ਸਿਰੇ ਤੋਂ ਵੀ ਕੇਸ ਖੋਲ ਸਕਦੀ ਹੈ ਅਗਰ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਦਖਲ ਇਸ ਮਾਮਲੇ ਦੇ ਵਿੱਚ ਬਣਦਾ ਹੈ। ਸੋ ਬਿਕਰਮ ਮਜੀਠੀਆ ਦੀਆਂ, ਸੰਦੀਪ ਜੀ, ਚਿੰਤਾਵਾਂ ਘਟੀਆਂ ਨਹੀਂ, ਚਿੰਤਾਵਾਂ ਬਿਕਰਮ ਮਜੀਠੀਆ ਦੀਆਂ ਉਸੇ ਤਰ੍ਹਾਂ ਬਰਕਰਾਰ ਨੇ ਔਰ ਸਿਆਸੀ ਤੌਰ ਤੇ ਇਹਦਾ ਬਿਕਰਮ ਨੂੰ ਵੀ ਲੱਗਣਾ ਹੈ। ਬਿਕਰਮ ਦੇ ਲਈ ਵੀ ਇਸ ਇਹਨਾਂ ਹਾਲਾਤਾਂ ਚੋਂ ਸਿਆਸੀ ਤੌਰ ਤੇ ਉਭਾਰ ਲੈਣਾ ਬੜਾ ਔਖਾ ਹੈ। ਔਰ ਇੱਕ ਹੋਰ ਮਾਮਲਾ ਤੁਹਾਨੂੰ ਯਾਦ ਹੋਣਾ, ਬਿਕਰਮ ਹੋਣਾ ਨੇ ਕੁਝ ਦਿਨ ਪਹਿਲਾਂ ਇੱਕ ਇੱਕ ਮੰਤਰੀ ਦੀਆਂ ਤਸਵੀਰਾਂ ਪਾਈਆਂ ਸੀ। ਔਰ ਉਹਦੇ ਤੇ
ਹਾਂ, ਆਮ ਆਦਮੀ ਪਾਰਟੀ ਦੇ ਲੋਕਲ ਬਾਡੀ ਮਿਨਿਸਟਰ ਹੈ।
ਹਾਂ, ਔਰ ਉਹ ਬੜੀਆਂ ਆਪੱਤੀਜਨਕ ਤਰੀਕੇ ਦੇ ਨਾਲ, ਮਤਲਬ ਉਹ ਅਸੀਂ ਆਮ ਪਰਿਵਾਰ ਚ ਉੱਦਾਂ ਦੀਆਂ ਤਸਵੀਰਾਂ ਸ਼ੇਅਰ ਨਹੀਂ ਕਰਦੇ। ਹੁਣ ਅਗਰ ਕੱਲ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਜਾਂਦਾ, ਜਦੋਂ ਅਗਰ ਵਿਜੀਲੈਂਸ ਬਿਊਰੋ ਕੋਲੇ ਕੋਈ ਠੋਸ ਸਬੂਤ ਨਹੀਂ ਹੁੰਦਾ, ਵੈਸੇ ਤਾਂ ਪਹਿਲਾਂ ਸੱਤ ਦਿਨ ਦਾ ਰਿਮਾਂਡ ਦਿੱਤਾ ਸੀ, ਹੁਣ ਉਮੀਦ ਹੈ ਕਿ ਅਦਾਲਤ ਬਿਕਰਮ ਮਜੀਠੀਆ ਦੇ ਮਾਮਲੇ 'ਚ ਵਿਜੀਲੈਂਸ ਬਿਊਰੋ ਨੂੰ ਘੱਟੋ ਘੱਟ ਦੋ ਤਿੰਨ ਦਿਨ ਦਾ ਰਿਮਾਂਡ ਤਾਂ ਦੇਵੇਗੀ, ਅਗਰ ਕੁਝ ਖਾਸ ਪ੍ਰਾਪਤੀ ਨਹੀਂ ਹੁੰਦੀ। ਅਗਰ ਕੋਈ ਠੋਸ ਸਬੂਤ ਲਿਆਏ ਮਜੀਠੀਆ ਦੀ ਪ੍ਰਾਪਰਟੀ ਬਾਰੇ ਵਿਜੀਲੈਂਸ ਬਿਊਰੋ ਵਾਲੇ, ਫਿਰ ਹੋ ਸਕਦਾ ਇਹ ਰਿਮਾਂਡ ਵੱਡਾ ਵੀ ਹੋ ਜੇ। ਪਰ ਅਗਰ ਇਹ ਰਿਮਾਂਡ ਦੋ ਤਿੰਨ ਦਿਨ ਦਾ ਹੁੰਦਾ ਹੈ ਤੇ ਫਿਰ ਇੱਕ ਨਵਾਂ ਪਰਚਾ ਵੀ ਮੈਨੂੰ ਲੱਗਦਾ ਬਿਕਰਮ ਮਜੀਠੀਆ ਤੇ ਪੈ ਸਕਦਾ ਹੈ। ਉਹ ਜਿਹੜੀਆਂ ਤਸਵੀਰਾਂ ਸ਼ੇਅਰ ਕੀਤੀਆਂ ਸੀ, ਉਸ ਸਬੰਧ ਦੇ ਵਿੱਚ ਵੀ ਜਿਹੜੇ ਮੰਤਰੀ ਨੇ ਉਹਨਾਂ ਨੇ ਸ਼ਿਕਾਇਤ ਦਿੱਤੀ ਹੋਈ ਹੈ, ਪੁਲਿਸ ਕੰਪਲੇਂਟ ਦਿੱਤੀ ਹੋਈ ਹੈ। ਸੋ ਇਸ ਕੇਸ ਤੋਂ ਬਾਅਦ ਅਗਰ ਵਿਜੀਲੈਂਸ ਨੂੰ ਲੱਗਿਆ ਕਿ ਹੁਣ ਸਾਡਾ ਰਿਮਾਂਡ ਨਹੀਂ ਮਿਲਣਾ, ਤੇ ਪੁਲਿਸ ਇੱਕ ਫਰੈਸ਼ ਕੇਸ ਵੀ ਦਰਜ ਕਰ ਸਕਦੀ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਤੇ ਉਸ ਨਵੇਂ ਕੇਸ 'ਚ ਬਿਕਰਮ ਦੀ ਅਰੈਸਟ ਪਾਈ ਜਾ ਸਕਦੀ ਹੈ। ਸੋ ਐਡੀ ਛੇਤੀ ਛੇਤੀ ਬਿਕਰਮ ਮਜੀਠੀਆ ਦਾ ਖਹਿਰਾ ਖਹਿੜਾ ਮੈਨੂੰ ਛੁੱਟਣ ਵਾਲਾ ਨਹੀਂ ਲੱਗਦਾ। ਮੈਨੂੰ ਲੱਗਦਾ ਲੰਮੇ ਸਮੇਂ ਲਈ ਉਹਨਾਂ ਨੂੰ ਹੁਣ ਇਹ ਜਿਹੜੀ ਕਾਨੂੰਨੋ ਕਾਨੂੰਨੀ ਜਦੋਜਹਿਦ ਹੈ ਉਹਦਾ ਹਿੱਸਾ ਬਣਨਾ ਪਏਗਾ।
ਡੱਲਾ ਸਾਹਿਬ, ਸਾਡੇ ਦਰਸ਼ਕਾਂ ਨੂੰ ਇਸ ਗੱਲ 'ਚ ਕੀ ਇੰਟਰਸਟ ਹੈ ਬਈ ਸਾਡੇ ਜਿਹੜੇ ਗਵਰਨਰ ਆ ਉਹ ਛੁੱਟੀ ਤੇ ਗਏ ਆ, ਉਹਨਾਂ ਨੇ ਵਾਪਸ ਆ ਜਾਣਾ, ਉਹਨਾਂ ਨੂੰ ਕੋਈ ਇੰਟਰਸਟ ਨਹੀਂ ਹੈ। ਪਰ ਸਵਾਲ ਇਹ ਹੈ ਵੀ ਗਵਰਨਰ ਸਾਹਿਬ ਨੇ ਜਦੋਂ ਵਾਪਸ ਆਉਣਾ ਨਾ punjab ਛੁੱਟੀ ਤੋਂ ਬਾਅਦ, ਗੁਲਾਬ ਚੰਦ ਕਟਾਰੀਆ ਸਾਹਿਬ ਨੇ, ਤੇ punjab ਦੇ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋ ਜਾਣਾ। ਹੋ ਸਕਦਾ ਕੋਈ ਡਿਪਟੀ ਸੀਐਮ ਬਣ ਜਾਏ, ਹੋ ਸਕਦਾ ਮਹਿਕਮੇ ਜਿਹੜੇ ਆ ਉਹ ਕਿਸੇ ਨੂੰ ਬਦਲ ਕੇ ਘਟਾ ਦਿੱਤੇ ਜਾਣ, ਕਿਸੇ ਨੂੰ ਵਧਾ ਦਿੱਤੇ ਜਾਣ। ਇਹ ਜ਼ਰਾ ਗੱਲ ਜਿਹੜੀ ਆ ਤੁਸੀਂ ਖੁੱਲ ਕੇ ਦੱਸੋ ਮਾੜੀ।
ਦੇਖੋ, ਇਹ ਤਾਂ ਗੱਲ ਪੱਥਰ ਤੇ ਲਕੀਰ ਹੈ ਕਿ ਸੰਜੀਵ ਅਰੋੜਾ ਉਹਨਾਂ ਨੇ ਮੰਤਰੀ ਬਣਨਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਲੁਧਿਆਣਾ ਦੇ ਵਿੱਚ ਇੱਕ ਪਬਲਿਕ ਰੈਲੀ ਦੇ ਦੌਰਾਨ ਐਲਾਨ ਕੀਤਾ ਸੀ ਕਿ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਓ, ਅਸੀਂ ਇਹਨਾਂ ਨੂੰ ਮੰਤਰੀ ਬਣਾਵਾਂਗੇ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸੰਜੀਵ ਅਰੋੜਾ ਨੂੰ ਸਿਰਫ ਮੰਤਰੀ ਬਣਾਉਂਦੇ ਨੇ ਜਾਂ ਉਹਨਾਂ ਨੂੰ ਡਿਪਟੀ ਮੰਤਰੀ ਬਣਾਉਂਦੇ ਨੇ, ਡਿਪਟੀ ਮੁੱਖ ਮੰਤਰੀ ਬਣਾਉਂਦੇ ਨੇ।
ਡਿਪਟੀ ਮੁੱਖ
ਹਾਂ, ਕਿਉਂਕਿ ਆਮ ਤੌਰ ਤੇ ਚੋਣਾਂ ਤੋਂ ਪਹਿਲਾਂ ਜਿਹੜਾ ਸਾਲ, ਸਵਾ ਸਾਲ, ਡੇਢ ਸਾਲ ਹੁੰਦਾ ਹੈ, ਸਰਕਾਰਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸਾਰੇ ਭਾਈਚਾਰਿਆਂ ਦੇ ਵੋਟ ਬੈਂਕ ਅਟਰੈਕਟ ਕਰੀਏ। ਔਰ ਸਾਨੂੰ ਸਭ ਨੂੰ ਪਤਾ ਹੈ ਕਿ ਚੌਵੀ ਦੀਆਂ ਵੋਟਾਂ 'ਚ ਬੀਜੇਪੀ ਨੇ ਵੱਡੀ ਗਿਣਤੀ 'ਚ ਗੈਰ ਸਿੱਖ ਵੋਟ ਬੈਂਕ ਹਾਸਲ ਕੀਤਾ। ਹੁਣ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਇਹ ਹੋ ਸਕਦੀ ਹੈ ਕਿ ਇੱਕ ਤਾਂ ਅਸੀਂ ਬਿਕਰਮ ਤੇ ਕਾਰਵਾਈ ਕਰਤੀ, akali dal ਬਹੁਤ ਕਮਜ਼ੋਰ ਹੈ, ਤੇ ਇਸ ਮੌਕੇ ਤੇ ਅਸੀਂ ਉਹ ਵੋਟ ਬੈਂਕ ਜਿਹਦੇ ਤੇ ਕਾਂਗਰਸ ਤੇ ਖਾਸ ਤੌਰ ਤੇ ਬੀਜੇਪੀ ਆਪਣਾ ਹੱਕ ਜਤਾਉਂਦੀ ਹੈ, ਅਸੀਂ ਉਸ ਵੋਟ ਬੈਂਕ ਤੇ ਵੀ ਵੱਡੀ ਸੰਨ੍ਹ ਮਾਰੀਏ। ਹੁਣ ਆਮ ਆਦਮੀ ਪਾਰਟੀ ਅਗਰ ਡਿਪਟੀ ਮੁੱਖ ਮੰਤਰੀ ਬਣਾਏਗੀ ਸੰਦੀਪ ਜੀ, ਤੇ ਇੱਕ ਨਹੀਂ ਬਣਾਏਗੀ, ਦੋ ਬਣਾਏਗੀ। ਜਾਂ ਤਾਂ ਸੰਜੀਵ ਅਰੋੜਾ ਨੂੰ ਕੇਵਲ ਮੰਤਰੀ ਬਣਾਇਆ ਜਾਏਗਾ।
ਜੀ,
ਅਗਰ ਡਿਪਟੀ ਮੁੱਖ ਮੰਤਰੀ ਬਣਾਉਣਾ ਹੋਇਆ ਤੇ ਆਮ ਆਦਮੀ ਪਾਰਟੀ ਦੋ ਡਿਪਟੀ ਮੁੱਖ ਮੰਤਰੀ ਬਣਾਏਗੀ, ਇੱਕ ਤਾਂ ਹਿੰਦੂ ਭਾਈਚਾਰੇ ਚੋਂ ਬਣਾਏਗੀ ਔਰ ਇੱਕ ਸਾਡੇ ਜਿਹੜੇ ਐਸਸੀ ਬੀਸੀ ਭਾਈਚਾਰਾ ਹੈ, ਇੱਕ ਡਿਪਟੀ ਮੁੱਖ ਮੰਤਰੀ ਦਲਿਤ ਭਾਈਚਾਰੇ ਚੋਂ ਬਣਾਏਗੀ। ਅਗਰ ਦੋ ਬਣਾਏਗੀ ਤਾਂ, ਅਗਰ ਉਹ ਸਿਰਫ ਮੰਤਰੀ ਬਣਾਉਣਗੇ ਸੰਜੀਵ ਅਰੋੜਾ ਨੂੰ, ਤਾਂ ਵੀ ਉਹਨਾਂ ਦਾ ਮਕਸਦ ਹੱਲ ਹੁੰਦਾ ਹੈ ਕਿ ਅਸੀਂ ਮੰਤਰੀ ਮੰਡਲ 'ਚ ਜੋ ਵਾਅਦਾ ਕੀਤਾ ਸੀ, ਵਿਸਥਾਰ ਕੀਤਾ ਸੀ, ਉਹ ਬਣਾਤਾ। ਅਸਲ 'ਚ ਦੋ ਹਜ਼ਾਰ ਸਤਾਰਾਂ ਵੇਲੇ ਇੱਕ ਥਾਂ ਤੇ ਅਰਵਿੰਦ ਕੇਜਰੀਵਾਲ ਨੇ ਇਹ ਐਲਾਨ ਕਰਤਾ ਸੀ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ punjab 'ਚ ਬਣਦੀ ਹੈ ਤੇ ਅਸੀਂ ਦਲਿਤ ਭਾਈਚਾਰੇ 'ਚੋਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਉਸ ਤੋਂ ਬਾਅਦ ਹੋਇਆ ਕੀ, ਓਪੋਜੀਸ਼ਨ 'ਚ ਆਈ Aam Aadmi Party, leader of opposition ਬਣ ਗਏ ਐਚ ਐਸ ਫੂਲਕਾ ਬਣੇ ਲੀਡਰ ਆਫ ਓਪੋਜੀਸ਼ਨ, ਉਸ ਤੋਂ ਬਾਅਦ ਸੁਖਪਾਲ ਖਹਿਰਾ ਬਣੇ। ਔਰ ਅਸੀਂ ਵੇਖਿਆ ਕਿ ਉਸ ਤੋਂ ਬਾਅਦ ਸ਼ਾਇਦ ਆਮ ਆਦਮੀ ਪਾਰਟੀ ਨੇ ਲੀਡਰ ਆਫ ਓਪੋਜੀਸ਼ਨ ਹਰਪਾਲ ਚੀਮਾ ਨੂੰ, Sandeep ji, leader of opposition Harpal Cheema ਨੂੰ ਬਣਾਤਾ ਸੀ, ਜਦੋਂ ਸੁਖਪਾਲ ਖਹਿਰਾ ਨੂੰ ਉਹਨਾਂ ਨੇ ਇੱਕ ਟਵੀਟ ਕਰਕੇ ਹਟਾ ਦਿੱਤਾ ਸੀ ਆਮ ਆਦਮੀ ਪਾਰਟੀ ਨੇ।
ਬਿਲਕੁਲ
ਹੁਣ ਹਰਪਾਲ ਚੀਮਾ ਅਗਰ ਲੀਡਰ ਆਫ ਓਪੋਜੀਸ਼ਨ ਸੀ ਤੇ ਫਿਰ ਅਗਰ ਦੋ ਡਿਪਟੀ ਮੁੱਖ ਮੰਤਰੀ ਹੁਣ ਬਣਾਉਣੇ ਨੇ ਆਮ ਆਦਮੀ ਪਾਰਟੀ ਨੇ, ਹਰਪਾਲ ਚੀਮਾ ਨੂੰ ਬਣਾ ਸਕਦੇ ਨੇ, ਕਿਉਂਕਿ ਉਹਨਾਂ ਦਾ ਕੱਦ ਵੱਡਾ ਹੈ, ਫਾਈਨਾਂਸ ਮਿਨਿਸਟਰ ਨੇ। ਇਹਦੇ ਨਾਲ ਹਰਪਾਲ ਚੀਮਾ ਡਿਪਟੀ ਮੁੱਖ ਮੰਤਰੀ ਵੀ ਬਣ ਗਏ, ਦਲਿਤ ਭਾਈਚਾਰੇ ਨੂੰ ਨੁਮਾਇੰਦਗੀ ਵੀ ਹੋ ਗਈ, ਔਰ ਉਹ ਵਾਅਦਾ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਕੀਤਾ ਸੀ ਉਹ ਵੀ ਪੂਰਾ ਹੁੰਦਾ ਹੈ।
ਬਿਲਕੁਲ।
ਔਰ ਸਤਾਈ ਚ ਆਮ ਆਦਮੀ ਪਾਰਟੀ ਦਾ ਦਾਅਵਾ ਫਿਰ ਹੋਰ ਤਕੜਾ ਹੁੰਦਾ ਕਿ ਅਸੀਂ ਜਿਹੜਾ ਵਾਅਦਾ ਕਰਦੇ ਹਾਂ ਉਹ ਅਸੀਂ ਪੂਰਾ ਕਰਦੇ ਹਾਂ। ਤੇ ਅਗਰ ਹਰਪਾਲ ਚੀਮਾ ਦਲਿਤ ਭਾਈਚਾਰੇ ਚੋਂ ਡਿਪਟੀ ਮੁੱਖ ਮੰਤਰੀ ਬਣਾ ਦਿੰਦੇ ਨੇ, ਇੱਕ ਹਿੰਦੂ ਭਾਈਚਾਰੇ ਚੋਂ ਡਿਪਟੀ ਮੁੱਖ ਮੰਤਰੀ ਬਣ ਜਾਂਦਾ ਹੈ, ਤੇ ਫਿਰ ਸਿਆਸੀ ਤੌਰ ਤੇ ਇਹ ਵੀ ਕਹਿਣ ਜੋਗੇ ਹੋ ਜਾਣਗੇ ਵੀ ਅਸੀਂ ਸਹੀ ਸ਼ਬਦਾਂ ਦੇ ਵਿੱਚ ਡੈਮੋਕ੍ਰੈਟਿਕ ਪਾਰਟੀਆਂ, ਸਾਰੇ ਭਾਈਚਾਰਿਆਂ ਦੀ ਪਾਰਟੀਆਂ, ਅਗਰ ਜੱਟ ਸਿੱਖ bhagwant mann ਸੀਐਮ ਹੈ ਤੇ ਦਲਿਤ ਚਿਹਰਾ ਡਿਪਟੀ ਮੁੱਖ ਮੰਤਰੀ ਹੈ ਔਰ ਇੱਕ ਹਿੰਦੂ ਚਿਹਰਾ ਡਿਪਟੀ ਮੁੱਖ ਮੰਤਰੀ ਹੈ। ਹਾਲਾਂਕਿ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਦੀ ਬਜਾਏ ਚਰਨਜੀਤ ਚੰਨੀ ਨੂੰ ਤਰਜੀਹ ਦੇ ਕੇ ਮੁੱਖ ਮੰਤਰੀ ਬਣਾ ਕੇ ਇਹ punjab 'ਚ ਉਦਾਹਰਨ ਸੈੱਟ ਕੀਤੀ ਸੀ ਕਿ ਦੇਖੋ ਕਾਂਗਰਸ ਨੇ ਪਹਿਲੀ ਵਾਰੀ ਦਲਿਤ ਚਿਹਰੇ ਨੂੰ punjab 'ਚ ਮੁੱਖ ਮੰਤਰੀ ਬਣਾਤਾ, ਪਰ ਉਹਦਾ ਸਿਆਸੀ ਲਾਹਾ ਨਹੀਂ ਮਿਲ ਸਕਿਆ ਕਿਉਂਕਿ ਕੈਪਟਨ ਅਮਰਿੰਦਰ ਵੇਲੇ ਔਰ ਚਰਨਜੀਤ ਚੰਨੀ ਉਹਨਾਂ ਦੇ ਰਾਜ ਦੇ ਕੁਝ ਮਹੀਨਿਆਂ ਦੇ ਵਿੱਚ ਵੀ ਜਿਹੜੇ ਕਰਪਸ਼ਨ ਦੇ ਮਾਮਲੇ ਆ ਗਏ। ਚੰਨੀ ਸਾਹਿਬ ਤਾਂ ਚੰਗੇ ਮਨੁੱਖ ਨੇ, ਪਰ ਉਹਨਾਂ ਦਾ ਇੱਕ ਰਿਸ਼ਤੇਦਾਰ ਹੀ ਨੋਟਾਂ ਦੇ ਨਾਲ ਫੜਿਆ ਗਿਆ ਸੀ, ਜਿਹਦੇ ਕਰਕੇ ਕਾਫੀ ਨੁਕਸਾਨ ਚਰਨਜੀਤ ਚੰਨੀ ਦਾ ਹੋਇਆ ਤੇ ਦੋਵੇਂ ਸੀਟਾਂ ਚਰਨਜੀਤ ਚੰਨੀ ਵੀ ਹਾਰ ਗਏ। ਨਵਜੋਤ ਸਿੰਘ ਸਿੱਧੂ ਉਹ ਵੀ ਆਪਣੀ ਸੀਟ ਗਵਾ ਗਏ ਕਿਉਂਕਿ ਉਹਨਾਂ ਦੇ ਖਿਲਾਫ ਵੀ ਸਾਰੀਆਂ ਧਿਰਾਂ ਇਕੱਠੀਆਂ ਹੀ ਹੋ ਗਈਆਂ ਸੀ ਵੀ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਆਪਾਂ ਸਿੱਧੂ ਨੂੰ ਨਹੀਂ ਜਿੱਤਣ ਦੇਣਾ। ਚਲੋ ਸਿੱਧੂ ਨਹੀਂ ਜਿੱਤਿਆ, ਕਈ ਵਾਰੀ ਲੀਡਰ ਕਾਮਯਾਬ ਹੋ ਜਾਂਦੇ ਨੇ, ਹੋਰ ਵੱਡੇ ਵੱਡੇ ਲੀਡਰ ਹਾਰ ਗਏ, ਆ ਭਾਰਤ ਭੂਸ਼ਣ ਆਸ਼ੂ ਹਾਰ ਗਿਆ, ਹਾਂਜੀ। ਸੋ ਇਸ ਕਰਕੇ ਸਿਆਸਤ 'ਚ ਉਲਟ ਫੇਰ ਹੋਏ, ਪਰ ਹੁਣ ਇਹ ਮੌਕਾ ਆਮ ਆਦਮੀ ਪਾਰਟੀ ਲਈ ਸਤਾਈ ਤੋਂ ਪਹਿਲਾਂ ਟ੍ਰੈਂਡ ਸੈੱਟ ਕਰਨ ਦਾ ਹੈ। ਜਾਂ ਤਾਂ ਉਹ ਇੱਕ ਮੰਤਰੀ ਬਣਾ ਦੇਗੀ ਸੰਜੀਵ ਅਰੋੜਾ ਨੂੰ, ਇੱਕ ਅੱਧਾ ਮੰਤਰੀ ਹੋਰ ਬਣਾ ਸਕਦੇ ਨੇ, ਜਾਂ ਉਹ ਅਗਰ ਡਿਪਟੀ ਮੁੱਖ ਮੰਤਰੀ ਬਣਾਉਂਦੇ ਨੇ ਤੇ ਦੋ ਬਣਾਉਣਗੇ, ਜੋ ਮੈਨੂੰ ਲੱਗਦਾ ਹੈ। ਇਹਦੇ ਨਾਲ ਉਹ ਸਿਆਸੀ ਸਕੋਰ
ਡੱਲਾ ਸਾਹਿਬ, ਇਦਾਂ ਵੀ ਤੇ ਹੋ ਸਕਦਾ ਕਿ ਉਹ ਸੰਜੀਵ ਅਰੋੜਾ ਸਾਹਿਬ ਨੂੰ ਡਿਪਟੀ ਮੁੱਖ ਮੰਤਰੀ ਬਣਾ ਦੇ, ਆਪਣਾ ਉਹਨਾਂ ਨੂੰ ਫਾਈਨੈਂਸ ਮਿਨਿਸਟਰ ਬਣਾ ਦੇਣ ਤੇ ਹਰਪਾਲ ਚੀਮਾ ਨੂੰ ਡਿਪਟੀ ਮੁੱਖ ਮੰਤਰੀ ਬਣਾ ਦੇਣ।
ਨਹੀਂ, ਦੇਖੋ ਹੋ ਤਾਂ ਕੁਝ ਵੀ ਸਕਦਾ, ਫੈਸਲਾ ਤਾਂ ਦੇਖੋ ਆਮ ਆਦਮੀ ਪਾਰਟੀ ਨੇ ਕਰਨਾ, ਆਪਣੀ ਆਪਣੀ ਹਰ ਪਾਰਟੀ ਦਾ ਵਿਚਾਰਧਾਰਾ ਤੇ ਫੈਸਲਾ ਹੁੰਦਾ। ਮੈਂ ਤਾਂ ਕਹਿੰਦਾ ਕਿ ਸਤਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਜਾਂ ਤਾਂ ਡਿਪਟੀ ਮੁੱਖ ਮੰਤਰੀ ਬਣਾਊਗੀ ਨਹੀਂ, ਅਗਰ ਬਣਾਊਗੀ ਤੇ ਉਹ ਹਰਪਾਲ ਚੀਮਾ ਨੂੰ ਬਣਾ ਦੂਗੀ, ਤਾਂ ਕਿ ਇਹ ਵਾਅਦਾ ਪੂਰਾ ਕਰ ਦਈਏ ਵੀ ਅਸੀਂ ਕਿਹਾ ਸੀ, ਅਸੀਂ ਗਰੰਟੀ ਦਿੱਤੀ ਸੀ, ਕਿਉਂਕਿ ਕੇਜਰੀਵਾਲ ਜੋ ਬੋਲਦੇ ਨੇ ਉਹ ਗਰੰਟੀ ਹੈ। ਉਹ ਲੋਕਾਂ ਨੂੰ ਕਹਿਣਗੇ ਵੀ ਵੇਖੋ ਅਸੀਂ ਗਰੰਟੀ ਦਿੱਤੀ ਸੀ, ਅਸੀਂ ਕਰਤਾ। ਸੋ ਮੈਂ ਉਸ ਨਜ਼ਰੀਏ ਨਾਲ ਕਹਿ ਰਿਹਾ। ਬਾਕੀ ਤਾਂ ਦੇਖੋ ਸਿਆਸਤ ਹੈ, ਹੋ ਸਕਦਾ ਹੈ ਸਿਰਫ ਸੰਜੀਵ ਅਰੋੜੇ ਨੂੰ ਹੀ ਮੰਤਰੀ ਬਣਾਉਣ, ਪਰ ਇਹ ਮੰਨਿਆ ਜਾਂਦਾ ਹੈ ਕਿ ਮੰਤਰੀ ਮੰਡਲ 'ਚ ਫੇਰ ਬਦਲ ਕਰ ਸਕਦੇ ਨੇ, ਕੁਝ ਮੰਤਰੀਆਂ ਨੂੰ ਹਟਾਇਆ ਵੀ ਜਾ ਸਕਦਾ, ਨਵੇਂ ਮੰਤਰੀ ਆ ਸਕਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਜਾਂ ਲੀਡਰਸ਼ਿਪ ਹੈ, ਇਹ ਹਮੇਸ਼ਾ ਹੈਰਾਨੀਜਨਕ ਫੈਸਲੇ ਕਰਦੀ ਹੈ। ਸੋ ਤੁਸੀਂ ਆਮ ਆਦਮੀ ਪਾਰਟੀ ਦੀ ਸਿਆਸਤ ਤੇ ਬਹੁਤੇ ਅਨੁਮਾਨ ਨਹੀਂ ਲਗਾ ਸਕਦੇ।
ਅੱਛਾ ਡੱਲਾ ਸਾਹਿਬ, ਹੁਣ ਆਪਾਂ ਗੱਲ ਕਰੀਏ ਉਹਨਾਂ ਮੁੰਡੇ ਕੁੜੀਆਂ ਦੀ ਜਿਹੜੇ ਯੂਟਿਊਬਿੰਗ ਕਰਦੇ ਆ, ਸੋਸ਼ਲ ਮੀਡੀਆ ਤੇ ਉਹਨਾਂ ਨੂੰ ਮਸ਼ਹੂਰ ਹੋਣ ਦਾ ਬੜਾ ਸ਼ੌਂਕ ਹੈ। ਉਹ ਚਾਹੁੰਦੇ ਆ ਵੀ ਜਦੋਂ ਕੋਈ ਸਾਡੇ ਪੇਜ ਤੇ ਵਿਜ਼ਿਟ ਕਰੇ ਤੇ ਉਹ ਦੇਖੇ ਵੀ ਬੱਲੇ ਬੱਲੇ ਮਿਲੀਅਨਸ ਆਫ ਜਿਹੜੇ ਫਾਲੋਅਰਸ ਨੇ, ਇਹ ਵੀਡੀਓ ਪਾਉਂਦੇ ਆ ਤੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਇਹਨਾਂ ਨੂੰ ਦੇਖਦੇ ਆ। ਉਹ ਇਸੇ ਚੱਕਰ ਦੇ ਵਿੱਚ ਜਿਹੜੀਆਂ ਇਹਦੀਆਂ ਸੀਮਾਵਾਂ ਨੇ, ਜਿਹੜੀ ਇਹਦੀ ਬਾਉਂਡਰੀ ਆ, ਉਹ ਲੰਘ ਜਾਂਦੇ ਆ ਤੇ ਮੁੜ ਕੇ ਮੁਸੀਬਤ 'ਚ ਆਪ ਵੀ ਫਸਦੇ ਆ, ਪਰਿਵਾਰ ਨੂੰ ਵੀ ਫਸਾਉਂਦੇ ਆ। ਪਿਛਲੇ ਦਿਨੀ ਅਸੀਂ ਦੇਖਿਆ ਉਹ ਜਿਹੜੇ ਮੁੰਡੇ ਕੁੜੀਆਂ ਟਰੈਵਲ ਵਲੌਗ ਬਣਾਉਂਦੇ ਸੀਗੇ, ਉਹ ਜਸੂਸੀ ਦੇ ਕੇਸ 'ਚ ਫਸੇ, ਤੇ ਹੁਣ ਪੰਜਾਬ ਦੇ ਦੋ ਮੁੰਡੇ ਹੋਰ ਫਸ ਗਏ ਆ। ਇਹ ਇੱਕ ਪਾਕਿਸਤਾਨ ਦਾ ਕੋਈ ਗੈਂਗਸਟਰ ਹੈ, ਉਹਦੇ ਵੀਡੀਓ ਅਪਲੋਡ ਕਰਦੇ।
ਦੇਖੋ, ਅਵੇਅਰਨੈਸ ਦੀ ਕਮੀ ਹੈ। ਬਹੁਤ ਸਾਰੇ ਸਾਡੇ ਜਿਹੜੇ YouTube ਤੇ ਵੀਡੀਓਜ਼ ਬਣਾਉਂਦੇ ਨੇ, ਵਲੌਗਰ ਨੇ, ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹ ਗਲਤ ਕਰ ਰਹੇ ਨੇ। ਇਸ ਮਾਮਲੇ 'ਚ ਅਵੇਅਰਨੈਸ ਫੈਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਆਪਣੀ ਵੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ। ਮੈਂ ਸਾਰੇ ਯੂਟਿਊਬਰਸ ਨੂੰ ਪਹਿਲਾਂ ਕਹਿਣਾ ਹੁੰਦਾ ਕਿ ਤੁਹਾਨੂੰ ਵਿਦੇਸ਼ ਤੋਂ ਕੋਈ ਫੋਨ ਕਰਕੇ ਕਵੇ ਅਸੀਂ ਤੁਹਾਡੀ ਮਦਦ ਕਰਨੀ ਹੈ, ਤੇ ਤੁਰੰਤ ਇਨਕਾਰ ਕਰ ਦਿਓ ਕਿ ਸਾਨੂੰ ਇੱਕ ਰੁਪਈਆ ਨਹੀਂ ਚਾਹੀਦਾ, ਕਿਸੇ ਵਿਦੇਸ਼ ਤੋਂ ਤੁਸੀਂ ਚੰਦਾ ਨਹੀਂ ਲੈਣਾ, ਨੰਬਰ ਇੱਕ। ਨੰਬਰ ਦੋ, ਤੁਹਾਨੂੰ ਕੋਈ ਵਿਦੇਸ਼ ਤੋਂ ਕਵੇ ਅਸੀਂ ਤੁਹਾਨੂੰ ਗਿਫਟ ਭੇਜਣਾ ਚਾਹੁੰਦੇ ਹਾਂ, ਅਸੀਂ ਤੁਹਾਡੇ ਕੰਮ ਤੋਂ ਬੜੇ ਪ੍ਰਭਾਵਿਤ ਹਾਂ, ਤੇ ਤੁਸੀਂ ਸਪਸ਼ਟ ਤੌਰ ਤੇ ਕਿਸੇ ਸੀਏ ਨੂੰ ਮਿਲੋ ਔਰ ਕਿਸੇ ਵਕੀਲ ਨੂੰ ਮਿਲੋ। ਅਗਰ ਤੁਹਾਨੂੰ ਕੋਈ ਪੈਸਿਆਂ ਦੀ ਟ੍ਰਾਂਜੈਕਸ਼ਨ ਬਾਰੇ ਗੱਲ ਕਰਦਾ ਹੈ ਵੀ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ, ਕੋਈ ਅਸੀਂ ਇਸ਼ਤਿਹਾਰ ਦੇਣਾ ਹੈ, ਤੇ ਤੁਸੀਂ ਆਪਣੇ ਸੀਏ ਨਾਲ, ਅਕਾਊਂਟੈਂਟ ਨਾਲ ਸੰਪਰਕ ਕਰੋ। ਉਹ ਤੁਹਾਨੂੰ, ਅਗਰ ਤਾਂ ਕੋਈ ਵਿਅਕਤੀ ਬਾਹਰੋਂ ਲੀਗਲ ਹੈ ਤੇ ਤੁਹਾਡਾ ਸੀਏ ਤੁਹਾਨੂੰ ਰਾਹ ਪਾਏਗਾ ਕਿ ਲੀਗਲ ਰਾਹ ਕੀ ਹੈ, ਜਾਂ ਕਿਸੇ ਵਕੀਲ ਨਾਲ ਸਲਾਹ ਕਰੋ। ਦੂਸਰਾ, ਬਹੁਤ ਸਾਰੇ ਲੋਕ ਸਾਡੇ ਸੰਦੀਪ ਜੀ, ਉਹ ਉਹਨਾਂ ਨੂੰ ਇਹ ਲੱਗਦਾ ਹੈ ਕਿ ਅਗਰ ਕੋਈ ਗੈਂਗਸਟਰ ਹੈ, ਕੋਈ ਪਾਕਿਸਤਾਨ 'ਚ ਬੈਠਾ ਹੈ, ਕੋਈ ਕਿਤੇ ਬੈਠਾ ਹੈ, ਅਸੀਂ ਉਹਨਾਂ ਦੀ ਵੀਡੀਓ ਡਾਊਨਲੋਡ ਕਰਕੇ ਅਪਲੋਡ ਕਰਾਂਗੇ ਤੇ ਸਾਨੂੰ ਵਿਊ ਆਉਣਗੇ। ਇਹ ਗਲਤ ਹੈ, ਕਾਨੂੰਨੀ ਤੌਰ ਤੇ ਗਲਤ ਹੈ ਤੇ ਗੈਰ ਕਾਨੂੰਨੀ ਹੈ। ਤੁਸੀਂ ਕਿਸੇ ਵੀ ਮੁਲਕ 'ਚ ਬੈਠੇ ਕਿਸੇ ਵੀ ਵਿਅਕਤੀ ਦੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਹੈ, ਉਹਨੂੰ ਨਾ ਪਾਓ। ਤੁਸੀਂ ਆਪਣੀ ਸੋਚ ਸਮਝ ਦੇ ਮੁਤਾਬਕ, ਅੱਜ ਕੱਲ੍ਹ ਤਾਂ ਸਾਡੇ ਮੁੰਡੇ ਬੜੇ ਕ੍ਰੀਏਟਿਵ ਨੇ ਸੰਦੀਪ ਜੀ, ਸੋਸ਼ਲ ਮੀਡੀਆ ਤੇ ਮੁੰਡੇ ਇੰਨੇ ਇੰਨੇ ਅੱਛੇ ਵੀਡੀਓ ਕੰਟੈਂਟ ਬਣਾਉਂਦੇ ਨੇ, ਕੋਈ ਸ਼ਾਰਟ ਫਿਲਮਾਂ ਬਣਾਉਂਦੇ ਨੇ, ਕੋਈ ਵਲੌਗਸ ਬਣਾਉਂਦੇ ਨੇ, ਖਾਣ ਪੀਣ ਦੇ ਬਣਾਉਂਦੇ ਨੇ, ਟੂਰ ਟਰੈਵਲਸ ਦੇ ਬਣਾਉਂਦੇ ਨੇ। ਸੋ ਉਹਨਾਂ ਨੂੰ ਅਵੇਅਰਨੈਸ ਦੀ ਘਾਟ ਹੈ। ਇਹ ਵੀ ਮੁੰਡੇ ਜਿਨ੍ਹਾਂ ਨੇ ਉਹ ਪਾਕਿਸਤਾਨ ਦੇ ਇੱਕ ਗੈਂਗਸਟਰ ਦੀਆਂ ਵੀਡੀਓ ਪਾਈਆਂ ਨੇ, ਮੈਨੂੰ ਪਹਿਲੀ ਨਜ਼ਰ ਤੋਂ ਲੱਗਦਾ ਵੀ ਇਹਨਾਂ ਮੁੰਡਿਆਂ ਨੂੰ ਪਤਾ ਨਹੀਂ ਹੋਣਾ ਵੀ ਅਸੀਂ ਕੀ ਕਰ ਰਹੇ ਹਾਂ। ਇਹਨਾਂ ਨੂੰ ਹੋਣਾ ਵੀ ਉਹ ਬਹੁਤ ਜ਼ਿਆਦਾ ਕੰਟਰੋਵਰਸੀ 'ਚ ਹੈ ਤੇ ਜੇ ਉਹਦੀ ਵੀਡੀਓ ਪਾਵਾਂਗੇ ਤੇ ਚੱਲ ਜਾਏਗੀ। ਹਾਲਾਂਕਿ ਪੁਲਿਸ ਇਨਵੈਸਟੀਗੇਟ ਇਹ ਵੀ ਕਰੇਗੀ ਵੀ ਕਿਤੇ ਕਿਸੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹਨਾਂ ਤੋਂ ਇੰਡੀਆ 'ਚ ਬੈਠਿਆਂ ਤੋਂ ਉਹ ਵੀਡੀਓ ਅਪਲੋਡ ਤਾਂ ਨਹੀਂ ਕਰਾਏ ਗਏ? ਫਿਰ ਗੱਲ ਉਹੀ ਆ ਗਈ ਵੀ ਕਿਤੇ ਪਾਕਿਸਤਾਨ 'ਚੋਂ ਕਿਸੇ ਨੇ ਇਹਨਾਂ ਨੂੰ ਉਤਸ਼ਾਹਿਤ ਤਾਂ ਨਹੀਂ ਕੀਤਾ ਵੀ ਤੁਸੀਂ ਆਹ ਵੀਡੀਓ ਪਾਓ, ਅਸੀਂ ਤੁਹਾਡੀ ਮਦਦ ਕਰਦੇ ਹਾਂ, ਜਾਂ ਇਹਨਾਂ ਨੇ ਆਪ ਵਿਊ ਦੇ ਚੱਕਰ 'ਚ ਪਾ ਲਈ ਵੀਡੀਓ। ਸੋ ਇਹ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹੌਲੀ ਹੌਲੀ ਸਿੱਖਣ ਦੀ ਲੋੜ ਹੈ, ਸਭ ਨੂੰ ਅਵੇਅਰ ਹੋਣ ਦੀ ਲੋੜ ਹੈ। ਔਰ ਮੈਨੂੰ ਲੱਗਦਾ punjab police ਨੂੰ ਵੀ ਔਰ ਸਾਡੇ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰੀ ਨੂੰ ਵੀ, ਜਿਹੜੇ ਇਸ਼ਤਿਹਾਰ ਹਰ ਗੱਲ ਤੇ ਲਾਉਂਦੇ ਆ ਨਾ, ਗੱਲ ਗੱਲ ਤੇ ਇਸ਼ਤਿਹਾਰ ਲਾਉਂਦੇ ਆ, ਇਸ ਤਰ੍ਹਾਂ ਦੇ ਮਾਮਲਿਆਂ 'ਚ ਵੀ ਇਸ਼ਤਿਹਾਰ ਲਾਓ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੇ। ਆਮ ਲੋਕ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਵੀਡੀਓਜ਼ ਵਗੈਰਾ ਪਾਉਂਦੇ ਨੇ, ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਵੇ ਕਿ ਅਸੀਂ ਹਰ ਚੀਜ਼ ਅਪਲੋਡ ਨਹੀਂ ਕਰਨੀ।
ਜੀ ਬੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਔਰ ਸਾਡੇ ਉਹਨਾਂ ਸਾਰੇ ਦਰਸ਼ਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਕਮੈਂਟਸ ਕਰਦੇ ਆ, ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ। ਧੰਨਵਾਦ।
ਬਹੁਤ ਧੰਨਵਾਦ।